ਦੇਖੋ ਜੀ, ਅਸੀਂ ਜਦੋਂ ਕਹਿੰਦੇ ਆਂ, ਕਹਿੰਦੇ ਲੈ ਮੈਂ ਤੇ ਦਰਵਾਜ਼ਾ ਮਾੜਾ ਜਿਹਾ ਖੋਲ੍ਹਾਂ ਤੇ ਮੱਛਰ ਆਣ ਅੰਦਰ ਵੜਦਾ। ਉਹ ਮੱਛਰ ਤੇ ਪਹਿਲਾਂ ਹੀ ਦਰਵਾਜ਼ੇ ਤੇ ਮੌਜੂਦ ਹੁੰਦਾ। ਉਹ ਜਿਸ ਤਰ੍ਹਾਂ ਵੇਖਦਾ ਦਰਵਾਜ਼ਾ ਖੁੱਲ੍ਹਾ, ਮਾਰਦਾ ਐਂਟਰੀ ਅੰਦਰ। ਮੱਛਰ ਹੁਣੀ ਜਦੋਂ ਦਰਵਾਜ਼ੇ ਤੇ 2 ਦਿਨ ਜਾਂ 4 ਦਿਨ ਰੁਕਦਾ ਨਾ, ਉਹ ਇਹੀ ਸਕੀਮ ਲਾ ਕੇ ਬੈਠਾ ਹੁੰਦਾ ਕਿ ਮੈਂ ਅੰਦਰ ਐਂਟਰੀ ਮਾਰਨੀ, ਜਿਹੜੇ ਬੰਦੇ ਅੰਦਰ ਆ ਉਹਨਾਂ ਦਾ ਜਾ ਕੇ ਖੂਨ ਚੂਸਣਾ। ਤੇ ਅਗਲਾ ਆਪਣੀ ਮੁਹਿੰਮ 'ਚ ਕਾਮਯਾਬ ਹੋ ਜਾਂਦਾ। ਉਹ ਇਸ ਕਰਕੇ ਕਾਮਯਾਬ ਹੁੰਦਾ ਕਿ ਉਹ ਪਹਿਲਾਂ ਹੀ ਦਰਵਾਜ਼ੇ ਤੇ ਬੈਠਾ ਹੁੰਦਾ। ਤੇ ਜਦੋਂ ਮੱਛਰ ਅੰਦਰ ਆ ਜਾਂਦਾ ਤੇ ਸਾਡੀ ਤੇ ਮੱਛਰ ਦੀ ਜੰਗ ਸ਼ੁਰੂ ਹੋ ਜਾਂਦੀ ਐ। ਮੱਛਰ ਕਹਿੰਦਾ ਮੈਂ ਤੈਨੂੰ ਕੱਟਣਾ ਹੀ ਕੱਟਣਾ, ਅਸੀਂ ਕਹਿੰਦੇ ਆਲ ਆਊਟ ਲਾ ਕੇ ਤੈਨੂੰ ਆਪਣੇ ਤੋਂ ਦੂਰ ਸੁੱਟਣਾ। ਉਹ ਕਹਿੰਦਾ ਕੱਟਣਾ ਹੀ ਕੱਟਣਾ। ਪਹਿਲਾਂ ਤੁਹਾਨੂੰ ਮੱਛਰ ਇੱਕ ਗਾਣਾ ਸੁਣਾਉਂਦਾ ਤੇ ਮੱਛਰ ਜੇ ਗਾਣੇ ਦੇ ਵਿੱਚ ਵਿੱਚ ਸੁਣਾਉਂਦੇ ਸੁਣਾਉਂਦੇ ਤੁਸੀਂ ਉਹਦੀ ਸੰਘੀ ਦਬਾ ਦਿਓ ਤੇ ਠੀਕ ਐ, ਜੇ ਨਹੀਂ ਦਬਾ ਸਕੇ ਤੇ ਫਿਰ ਉਹ ਤੁਹਾਨੂੰ ਕੱਟਦਾ। ਤੇ ਜਦੋਂ ਫਿਰ ਸਵੇਰੇ ਦਿਨ ਚੜ੍ਹਦਾ, ਅਸੀਂ ਆਪਣੇ ਮੱਛਰ ਦੀਆਂ ਗੱਲਾਂ, ਹਾਏ ਸਾਨੂੰ ਮੱਛਰ ਕੱਟ ਗਿਆ, ਮੱਛਰ ਨੂੰ ਚੰਗੀਆਂ ਗਾਲਾਂ ਕੱਢਣੇ ਆ, ਪਰ ਮੱਛਰ ਦੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ। ਮੱਛਰ ਅਗਲੇ ਦਿਨ ਫਿਰ ਖੂਨ ਚੂਸਣ ਲਈ ਤਿਆਰ, ਕਿਉਂਕਿ ਉਹਦੀ ਡਾਈਟ ਹੀ ਖੂਨ ਆ, ਉਹ ਵਿਚਾਰਾ ਕੀ ਕਰੇ? ਦੇਖੋ ਜੀ, ਮੱਛਰ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ, ਭਾਵੇਂ ਕੋਈ ਡਾਕਟਰ ਹੋਵੇ, ਭਾਵੇਂ ਕੋਈ ਭਲਵਾਨ ਹੋਵੇ, ਭਾਵੇਂ ਕੋਈ MP ਹੋਏ, PM ਹੋਏ, ਕੁਛ ਵੀ ਹੋਏ ਨਾ, ਉਹ ਵੀ ਮੁਕਾਬਲਾ ਨਹੀਂ ਕਰ ਸਕਦਾ ਮੱਛਰ ਦਾ। ਮੱਛਰ ਬਹੁਤ ਹੀ ਜ਼ਿਆਦਾ ਤਾਕਤਵਰ ਆ, ਉਹ ਸ਼ੇਰ ਦੇ ਨਾਲ ਵੀ ਟਾਕਰਾ ਲੈ ਸਕਦਾ ਵਾ, ਸ਼ੇਰਨੀ ਦੇ ਨਾਲ ਵੀ ਟਾਕਰਾ ਲੈ ਸਕਦਾ, ਆਮ ਇਨਸਾਨ ਨਾਲ ਵੀ ਟਾਕਰਾ ਲੈ ਸਕਦਾ, ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਤੱਕ ਵੀ ਉਹ ਟਾਕਰਾ ਲਾ ਸਕਦਾ। ਮੱਛਰ 'ਚ ਇੰਨੀ ਤਾਕਤ ਹੁੰਦੀ ਆ, ਕਿਉਂਕਿ ਉਹ ਖੂਨ ਚੂਸਦਾ ਲੋਕਾਂ ਦਾ, ਤਾਕਤ ਇਹਦੇ ਵਿੱਚ ਹੋਣੀ ਹੋਣੀ। ਅਨਾਰ ਨਹੀਂ ਖਾਂਦਾ ਮੱਛਰ, ਖੂਨ ਪੀਂਦਾ, ਡਾਇਰੈਕਟ ਬੰਦੇ ਦਾ ਖੂਨ। ਤੁਹਾਨੂੰ ਕਿਵੇਂ ਦੀ ਲੱਗੀ ਮੱਛਰ ਦੀ ਕਹਾਣੀ? ਚਲੋ ਫਿਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ। ਅੱਜ ਮੇਰਾ ਦਿਲ ਕੀਤਾ, ਗਰਮੀਆਂ ਆਂਦੀਆਂ ਪਈਆਂ ਤੇ ਟ੍ਰੈਂਡ ਦੀ ਚੀਜ਼ ਹੈ ਮੱਛਰ, ਤੇ ਕਿਉਂ ਨਾ ਤੁਹਾਡੇ ਸਾਹਮਣੇ ਮੱਛਰ ਤੇ ਚਾਨਣਾ ਪਾਇਆ ਜਾਵੇ। ਤੁਸੀਂ ਸਾਰੇ ਜਣੇ ਆਪਣੇ ਆਪ ਨੂੰ ਮੱਛਰ ਤੋਂ ਬਚਾ ਕੇ ਰੱਖਣਾ, ਕਿਉਂਕਿ ਮੱਛਰ ਹਰ ਇੱਕ ਦਾ ਮੁਕਾਬਲਾ ਕਰਦਾ ਹੈ, ਸਾਰਿਆਂ ਦਾ ਮੁਕਾਬਲਾ ਕਰਦਾ ਹੈ। ਇਸ ਕਰਕੇ ਇਸ ਮੁਕਾਬਲੇ ਤੋਂ ਬਚ ਕੇ, ਬਚ ਕੇ ਸਾਰੇ ਜਣੇ ਮੱਛਰ ਤੋਂ ਬਚ ਜਾਓ, ਬਚ ਜਾਓ, ਗਰਮੀਆਂ ਆ ਗਈਆਂ, ਬਚ ਜਾਓ ਸਾਰੇ ਜਣੇ।
哎呦我的妈！